ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਕਾਫੀ ਜ਼ਿਆਦਾ ਸੋਹਣੇ ਸੂਟ ਤੇ ਭੈਣਾਂ ਦੀ ਡਿਮਾਂਡ ਸੀਗੀ ਹਨਾ, ਕਾਫੀ ਟਾਈਮ ਤੋਂ ਮੈਨੂੰ ਮੈਸੇਜ ਆ ਰਹੇ ਸੀਗੇ ਵੀ ਸਾਨੂੰ ਬਰੋਸ਼ੇ ਵੈਲਵਟ ਦੇ ਸੂਟ ਚਾਹੀਦੇ ਨੇਗੇ, ਪਰ ਮੇਰੇ ਕੋਲੇ ਹਨਾ, ਮੈਂ ਤੁਹਾਨੂੰ ਸੱਚ ਦੱਸਾਂ, ਮੇਰੇ ਕੋਲੇ ਸਟਾਕ ਨਹੀਂ ਹੈਗਾ ਸੀਗਾ, ਤਾਂ ਕਰਕੇ ਫਿਰ ਮੈਂ ਵੀਡੀਓ ਨਹੀਂ ਪਾਈ ਸੀਗੀ। ਜਿੰਨਾ ਕੁ ਮੇਰੇ ਕੋਲੇ ਸਟਾਕ ਆਇਆਗਾ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਨੀ ਹੈਗੀ, ਤੁਸੀਂ ਉਹਦੇ ਵਿੱਚੋਂ ਸਿਲੈਕਟ ਕਰਕੇ ਆਪਣੇ ਸੂਟ ਨੇ ਜਿਹੜੇ ਰਖਵਾ ਸਕਦੇ ਹੋਗੇ। ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਮੈਂ ਤੁਹਾਨੂੰ ਇੱਕ ਇੱਕ ਸੂਟ ਦਿਖਾਈ ਜਾਨੀ ਹੈਗੀ। ਲਓ ਜੀ, ਟੀਸਟਾ ਦੇ ਰਹਿਣਗੇ ਇਹ, ਜਿਹੜਾ ਮਤਲਬ ਬ੍ਰਾਂਡ ਰਹੂਗਾ ਟੀਸਟਾ ਰਹੂਗਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਬਰੋਸ਼ਾ ਵੈਲਵਟ ਸੂਟ ਨੇਗੇ, ਪ੍ਰਿੰਟ ਇਸ ਤਰ੍ਹਾਂ ਰਹੇਗਾ ਤੇ ਨਾਲ ਜਿਹੜੀ ਬਾਟਮ ਹੈ ਕਰੇਪ ਦੀ ਬਾਟਮ ਹੈਗੀ ਤੇ ਨਾਲ ਇਸ ਤਰ੍ਹਾਂ ਬਾਟਮ ਰਹੂਗੀ। ਲਓ ਜੀ, ਦੇਖੋ ਜੀ, ਇਹ ਹੈਗੀ ਹੈ ਜੀ ਸ਼ਰਟ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆਗਾ। ਪ੍ਰਾਈਸ ਰਹੇਗਾ 2500 ਪਲੱਸ ਸ਼ਿਪਿੰਗ ਹੈਗੀ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਵੀ ਰਖਵਾ ਸਕਦੇ ਹੋਗੇ ਸੂਟ ਇਹਦੇ ਨਾਲ ਦੇ। ਲਓ ਜੀ, ਕਲਰ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਪਰਫੈਕਟ ਕਲਰ ਆ ਰਿਹਾ ਵੀਡੀਓ ਦੇ ਵਿੱਚ। ਤੇ ਅਗਲਾ ਕਲਰ ਰਹੇਗਾ ਪਰਪਲ, ਡਾਰਕ ਪਰਪਲ ਸੂਟ ਹੈਗਾ। ਲਓ ਜੀ, ਕੋਈ ਨਵੀਂ ਜਿਹੀ ਚੀਜ਼ ਹੈ, ਸੋਹਣਾ ਸੋਹਣਾ ਤੁਸੀਂ ਸਟਿਚ ਕਰਵਾਓਗੇ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਮੈਂ ਤੁਹਾਨੂੰ ਆਪਣੇ ਲਗਾ ਕੇ ਦਿਖਾ ਦਿੰਨੀ ਆ ਵੀ ਕਿੱਦਾਂ ਦਾ ਇਹ ਲੱਗਦਾ ਹੈਗਾ। ਤੇ ਡਾਰਕ ਪਰਪਲ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਤੇ ਨਾਲ ਰਹੇਗੀ ਇਸ ਤਰ੍ਹਾਂ ਦੀ ਪਰਪਲ ਬਾਟਮ ਰਹੇਗੀ ਕਰੇਪ ਦੀ। ਜਿੰਨਾ ਕੁ ਮੇਰੇ ਕੋਲੇ ਸਟਾਕ ਆਇਆ ਹੈ ਨਾ, ਓਨਾ ਕੁ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਲਓ ਜੀ, ਇਹ ਵਾਲਾ ਕਲਰ, ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਇਹਦੇ ਵਿੱਚ ਰਹੇਗਾ ਜੀ ਬਲੈਕ ਕਲਰ। ਲਓ ਜੀ, ਲਓ ਜੀ, ਇਸ ਤਰ੍ਹਾਂ ਇਹ ਰਹੇਗਾ ਜੀ ਬਲੈਕ ਕਲਰ। ਜਦੋਂ ਤੁਸੀਂ ਸਿਲਾਈ ਕਰਾਓਗੇ, ਕਾਫੀ ਜ਼ਿਆਦਾ ਸੋਹਣੇ ਸੂਟ ਬਣਨਗੇ। ਤੁਸੀਂ ਇਹਦੇ ਉੱਪਰ ਮਤਲਬ ਜਿਹੜੀ ਬਾਟਮ ਹੈ, ਬਾਟਮ ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ ਤੇ ਬਿਨਾਂ ਵਰਕ ਤੋਂ ਵੀ ਤੁਸੀਂ ਸਟਿਚ ਕਰਵਾ ਸਕਦੇ ਹੋਗੇ ਉਹਨੂੰ। ਤੇ ਇਸ ਤਰ੍ਹਾਂ ਇਹ ਰਹੇਗੀ ਸ਼ਰਟ, ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਨਾਲ ਰਹੇਗੀ ਜੀ ਪਲੇਨ ਬਾਟਮ ਰਹੇਗੀ ਬਲੈਕ ਕਲਰ ਦੀ ਕਰੇਪ ਦੀ। ਜਿਹੜੀਆਂ ਇਹਨਾਂ ਨਾਲ ਸਲਵਾਰਾਂ ਲਗਾਈਆਂ ਹੋਈਆਂ ਨੇ ਆਪਾਂ, ਸਾਰੀਆਂ ਕਰੇਪ ਦੀਆਂ ਲਗਾਈਆਂ ਹੋਈਆਂ ਨੇ। ਬਹੁਤ ਜ਼ਿਆਦਾ ਸੋਹਣੀ ਕਰੇਪ ਹੈਗੀ ਤੇ ਕਲਰ ਤੁਹਾਨੂੰ ਇੱਕ ਤੋਂ ਇੱਕ ਹਟ ਕੇ ਮਿਲੂਗਾ। ਤੁਸੀਂ ਦੇਖ ਸਕਦੇ ਹੋ, ਆਹ ਵਾਲਾ ਕਲਰ ਵੀ ਚੈੱਕ ਕਰ ਸਕਦੇ ਹੋਗੇ। ਲਓ ਜੀ, ਦੇਖੋ, ਆਹ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਤੁਸੀਂ ਪ੍ਰਿੰਟ ਕਲਰ ਦੇਖ ਸਕਦੇ ਹੋ, ਇਹਦੇ ਨਾਲ ਹੈਗੀ ਹੈ ਜੀ ਸੇਮ ਬਾਟਮ ਹੈਗੀ ਤੇ ਉੱਪਰ ਟੇਬਲ ਤੇ ਪਈ ਰਹਿ ਗਈ। ਤੇ ਬੇਸ ਨਾਲ ਦੀ ਬਾਟਮ ਹੈਗੀ ਇਸ ਕਲਰ ਦੀ, ਠੀਕ ਹੈ ਜੀ, ਇਸ ਕਲਰ ਦੀ ਬਾਟਮ ਰਹੇਗੀ ਇਹਦੇ ਨਾਲ। ਪ੍ਰਾਈਸ ਰਹੇਗਾ 2500। ਸਾਰੇ ਸੂਟਾਂ ਦਾ, ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ, ਸਾਰਿਆਂ ਦਾ ਪ੍ਰਾਈਸ ਰਹੇਗਾ 2500। ਤੇ ਇਹ ਵਾਲਾ ਹੈਗਾ ਜੀ ਅੱਗੇ ਪੀਚ ਕਲਰ, ਪੀਚ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਗਾ।
ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਕਲਰ ਬਿਲਕੁਲ ਪਰਫੈਕਟ ਆ ਰਹੇ ਨੇ, ਜੇ 19 20 ਦਾ ਫਰਕ ਹੁੰਦਾ ਮੈਂ ਤੁਹਾਨੂੰ ਦੱਸ ਦਿੰਦੀ। ਤੇ ਨਾਲ ਰਹੇਗੀ ਪੀਚ ਸਲਵਾਰ ਰਹੇਗੀ। ਕੈਮਰੇ ਦੇ ਵਿੱਚ ਜਿਹੜੇ ਪੀਚ ਸਲਵਾਰ ਦਾ ਰੰਗ ਹੈ ਬਹੁਤ ਜ਼ਿਆਦਾ ਫਰਕ ਆ ਰਿਹਾ ਹੈਗਾ, ਪਰ ਇਹ ਜਿਹੜਾ ਕਲਰ ਹੈਗਾ ਬੇਸ ਨਾਲ ਬਿਲਕੁਲ ਮੈਚ ਕਰ ਰਿਹਾ ਹੈਗਾ, ਕੋਈ ਵੀ ਫਰਕ ਨਹੀਂ ਹੈਗਾ, ਕਿਉਂਕਿ ਕੈਮਰੇ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ ਹੈਗਾ, ਤਾਂ ਕਰਕੇ। ਲਓ ਜੀ, ਅਗਲਾ ਕਲਰ ਫੇਰ ਹੈਗਾ ਸੀ ਪਰਪਲ, ਨਾਲ ਰਹੇਗੀ ਪਰਪਲ ਬਾਟਮ। ਤੇ ਉਹਦੇ ਨਾਲੋਂ ਫਰਕ ਹੈ, ਉਹ ਥੋੜਾ ਜਿਹਾ ਕਾਲਸ ਜੇ ਸੀ ਤੇ ਸੀਗਾ ਤੇ ਇਹ ਨਹੀਂ ਹੈਗਾ, ਇਹ ਪ੍ਰੋਪਰ ਪਰਪਲ ਕਲਰ ਹੈਗਾ। ਲਓ ਜੀ, ਇਸ ਤਰ੍ਹਾਂ ਦਾ ਪ੍ਰਿੰਟ ਡਿਜ਼ਾਈਨ ਰਹੇਗਾ। 2500 ਪ੍ਰਾਈਸ ਹੈਗਾ ਇਹਦਾ ਵੀ। ਤੇ ਅੱਗੇ ਸੀ ਰਹੇਗੀ, ਅਗਲਾ ਸੂਟ ਵੀ ਰਹੇਗਾ ਕਾਫੀ ਜ਼ਿਆਦਾ ਸੋਹਣਾ। ਦੇਖੋ ਕਿੰਨਾ ਸੋਹਣਾ ਰੰਗ ਹੈ, ਕਿੰਨਾ ਜ਼ਿਆਦਾ ਇਹਦੇ ਤੇ ਪ੍ਰਿੰਟ ਖਿੜ ਰਿਹਾ ਹੈਗਾ। ਤੇ ਨਾਲ ਰਹੇਗੀ ਜੀ ਕਰੇਪ ਦੀ ਬਾਟਮ ਪਲੇਨ, ਠੀਕ ਹੈ ਜੀ। ਤੇ ਅੱਗੇ ਹੈਗਾ ਜੀ bottle green colour, bottle green ਨਾਲ ਰਹੇਗੀ ਜੀ ਬੋਟਲ ਗ੍ਰੀਨ ਬਾਟਮ ਰਹੇਗੀ ਪਲੇਨ ਕਰੇਪ ਦੀ। ਇਹ ਵੀ ਜਿਹੜਾ ਕਲਰ ਹੈਗਾ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ, ਕਾਫੀ ਜ਼ਿਆਦਾ ਆਪਾਂ ਸੇਲ ਕੀਤਾ ਹੈਗਾ ਇਹ ਪਹਿਲਾਂ ਕਲਰ ਹੈ ਨਾ। ਤੇ ਬਾਕੀ ਹੋਰ ਵੀ ਕਾਫੀ ਜ਼ਿਆਦਾ ਸੇਲ ਹੋਏ ਨੇਗੇ ਸੂਟ। ਆਪਾਂ ਵੀਡੀਓ ਡੇਲੀ ਪਾਉਂਦੇ ਆਂਗੇ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਚੈੱਕ ਕਰ ਲਿਆ ਕਰੋ ਹਨਾ, ਡੇਲੀ ਵੀਡੀਓ ਆਉਂਦੀ ਹੈਗੀ ਆਪਣੀ ਵੀ ਤੁਸੀਂ ਕਿਹੜਾ ਸੂਟ ਲੈਣਾ। ਤੇ ਇੱਕ ਨਾ ਵੀਡੀਓ ਦੇਖ, ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤਾਂ ਬੈਲ ਆਈਕਨ ਜਿਹੜਾ ਨਾਲ ਦੀ ਨਾਲ ਔਨ ਕਰ ਦਿਆ ਕਰੋ, ਕਿਉਂਕਿ ਜਦੋਂ ਅਸੀਂ ਵੀਡੀਓ ਪਾਉਂਦੇ ਹੈਗੇ ਤੁਹਾਡੇ ਤੱਕ ਜਿਹੜੀ ਨੋਟੀਫਿਕੇਸ਼ਨ ਹੈਗੀ ਨਾਲ ਦੀ ਨਾਲ ਆ ਸਕੇ ਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੂਗੀ YouTube ਦੇ ਉੱਪਰ ਵੀ ਇਹਨਾਂ ਨੇ ਹੁਣ ਵੀਡੀਓ ਅਪਲੋਡ ਕਰਤੀ, ਫਿਰ ਤੁਸੀਂ ਨਾਲ ਦੀ ਨਾਲ ਜਿਹੜੀ ਵੀਡੀਓ ਦੇਖ ਸਕਦੇ ਹੋਗੇ। ਕਈ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇਗੇ ਵੀ ਸਾਨੂੰ ਵੀਡੀਓ ਨਹੀਂ ਸ਼ੋਅ ਹੋਈ ਹੈਗੀ, ਤਾਂ ਕਰਕੇ ਉਹ ਨਹੀਂ ਸ਼ੋਅ ਹੁੰਦੀ ਕਿਉਂਕਿ ਤੁਸੀਂ ਬੈਲ ਆਈਕਨ ਨਹੀਂ ਦਬਾਉਂਦੇ, ਤੁਹਾਡੇ ਤੱਕ ਜਿਹੜਾ ਨੋਟੀਫਿਕੇਸ਼ਨ ਆ ਉਹ ਨਹੀਂ ਆਉਂਦਾ ਹੈਗਾ। ਤੇ ਇੱਕ ਮੈਂ ਤੁਹਾਨੂੰ ਬਲੈਕ ਸੂਟ ਦਿਖਾਉਣੀ ਹੈਗੀ, ਕਾਫੀ ਡਿਮਾਂਡ ਦੇ ਵਿੱਚ ਰਿਹਾ ਹੈਗਾ ਇਹ ਵਾਲਾ। ਮੇਰਾ ਹੈਗਾ ਬਿਲਕੁਲ ਸੇਮ ਸੂਟ ਹੈ ਇਹਦੇ ਨਾਲ ਦਾ। ਲਓ ਜੀ, ਇਹ ਜਿਹੜਾ ਸੂਟ ਹੈਗਾ ਬੈਂਬਰ ਤੇ ਹੋਇਆ ਹੈਗਾ ਵਰਕ ਹੈ, ਆਰੀ ਵਰਕ ਹੋਇਆ ਹੋਇਆ, ਬਲੈਕ ਕਲਰ, ਬਿਲਕੁਲ ਮੇਰਾ ਸੂਟ ਇਹਦੇ ਨਾਲ ਸੇਮ। ਆਪਾਂ ਦੁਪੱਟਾ ਵੀ ਇਹਦੇ ਨਾਲ ਦੇਖੋ ਸੇਮ ਹੀ ਹੈਗਾ, ਉਸੇ ਤਰ੍ਹਾਂ ਸੇਮ ਪ੍ਰਿੰਟ ਹੈਗਾ। ਲਓ ਜੀ, ਦੇਖੋ ਦੁਪੱਟਾ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਤੇ ਨਾਲ ਰਹੇਗੀ ਪਲੇਨ ਬਾਟਮ ਕਰੇਪ ਦੀ ਇਹਦੇ ਨਾਲ।
ਲਓ ਜੀ, ਤੇ ਪ੍ਰਾਈਸ ਰਹੇਗਾ 3250 ਇਹ ਸੂਟ ਦਾ, ਕਿਉਂਕਿ ਫੁੱਲ ਪਿਓਰ ਦੇ ਉੱਪਰ ਇਹ ਜਿਹੜਾ ਸੂਟ ਹੈ ਬਣਿਆ ਹੋਇਆ ਹੈਗਾ। ਤੇ ਪ੍ਰਾਈਸ ਰਹੇਗਾ 3250 ਪਲੱਸ ਦੁਪੱਟਾ। ਨਾਲ ਦੁਪੱਟੇ ਤੇ ਤੁਸੀਂ ਜਿੱਦਾਂ ਮੇਰੇ ਫਿਨਿਸ਼ਿੰਗ ਕੀਤੀ ਹੋਈ ਉਦਾਂ ਤੁਸੀਂ ਕਰਵਾ ਸਕਦੇ ਹੋਗੇ। ਤੇ ਨਾਲ ਹੈਗੀ ਹੈ ਜੀ ਪਲੇਨ ਬਾਟਮ ਹੈਗੀ ਇਹਦੇ ਨਾਲ। ਲਓ ਜੀ, ਬਾਟਮ ਤੇ ਤੁਸੀਂ ਕੰਮ ਕਰਵਾਉਣਾ ਕੋਈ ਵੀ ਕਰਵਾਓ, ਨਹੀਂ ਵਿਦਆਊਟ ਵਰਕ ਵੀ ਲੈ ਸਕਦੇ ਹੋਗੇ। ਬਾਕੀ ਆਪਾਂ ਵਰਕ ਵਾਲੇ ਸੂਟਾਂ ਦੀ ਵੀਡੀਓ ਇੱਕ ਦੋ ਦਿਨਾਂ ਬਾਅਦ ਤੁਹਾਡੇ ਲਈ ਲੈ ਕੇ ਆਵਾਂਗੇ। ਕੋਈ ਵੀ ਤੁਸੀਂ ਹਨਾ ਆਰਡਰ ਦੇਣਾ ਹੁੰਦਾ ਹੈਗਾ, ਤੁਹਾਨੂੰ ਇੱਕ ਤਰ੍ਹਾਂ ਦਾ ਮਤਲਬ ਡਿਜ਼ਾਈਨ ਮਿਲ ਜਾਂਦਾ ਹੈਗਾ ਵੀ ਅਸੀਂ ਇਦਾਂ ਦਾ ਡਿਜ਼ਾਈਨ ਹੈ ਜਿਹੜਾ ਆਪਣੇ ਸੂਟ ਤੇ ਵੀ ਰੈਡੀ ਕਰਵਾ ਸਕਦੇ ਆਂਗੇ। ਸਾਰੇ ਨਿਊ ਡਿਜ਼ਾਈਨ ਬਣ ਕੇ ਆਉਣਗੇ। ਮੈਂ ਤੁਹਾਡੇ ਨਾਲ ਵੀਡੀਓ ਆਪਾਂ ਜਲਦੀ ਸ਼ੇਅਰ ਕਰਾਂਗੇ। ਥੋੜੇ ਜਿਹੇ ਬਿਜ਼ੀ ਸੀਗੇ, ਬਿਜ਼ੀ ਹੋਣ ਕਰਕੇ ਵੀਡੀਓ ਅੱਜ ਵੀ ਮੈਨੂੰ ਆਇਆ ਸੀ ਵੀ ਆਪਾਂ ਸਕਿਪ ਕਰ ਦਿੰਨੇ ਆਂਗੇ ਵੀਡੀਓ, ਵੀ ਚੱਲ ਕੱਲ ਪਾ ਦਾਂਗੇ, ਫਿਰ ਕੱਲ ਨੂੰ ਵੀ ਨਹੀਂ ਟਾਈਮ ਹੈਗਾ, ਤਾਂ ਕਰਕੇ ਫਿਰ ਮੈਂ ਸੋਚਿਆ ਵੀ ਆਪਾਂ ਪਾ ਹੀ ਦਿੰਨੇ ਆ ਵੀਡੀਓ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ WhatsApp ਤੇ ਜਿਹੜਾ ਹੈਗਾ ਆਪਣਾ ਆਰਡਰ ਦੇਣਾ ਹੈਗਾ। ਪ੍ਰਾਈਸ ਹੈ ਮੈਂ ਨਾਲ ਹੁੰਦੇ ਮੈਂਸ਼ਨ ਕਰਤੇ। ਕਈ ਭੈਣਾਂ ਕਮੈਂਟ ਕਰਕੇ ਪ੍ਰਾਈਸ ਪੁੱਛੀ ਜਾਣਗੇ, ਜਿਹੜੇ ਪ੍ਰਾਈਸ ਨੇ ਮੈਂ ਨਾਲ ਹੁੰਦੇ ਮੈਂਸ਼ਨ ਕਰ ਚੁੱਕੀ ਆਂਗੀ। ਤੇ 2500 ਤੇ ਇੱਕ ਸੂਟ ਹੈਗਾ ਜਿਹੜਾ 3250 ਹੈ। ਬਾਕੀ ਜਿਹੜੇ ਮੈਂ ਬਰੋਸ਼ਾ ਵੈਲਵਟ ਦੇ ਸੂਟ ਦਿਖਾਏ ਨੇ ਸਾਰੇ 2500 ਹੈਗਾ। ਠੀਕ ਹੈ ਜੀ, ਤੁਸੀਂ ਸਿਲਾਈ ਵੀ ਕਰਵਾ ਸਕਦੇ ਹੋ ਆਪਣੇ ਕੋਲੋਂ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਤਰ੍ਹਾਂ ਸੂਟ ਹੈਗਾ ਆਪਣੇ ਕੋਲੋਂ ਲੈ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਬਾਕੀ ਆਪਾਂ ਆਪਣਾ ਚੈਨਲ ਹੈ ਬਲੌਗ ਵਾਲਾ, ਤੇ ਆਪਾਂ ਜਦੋਂ ਵੀਡੀਓ ਹੁਣ ਅਪਲੋਡ ਕਰਾਂਗੇ ਕਮੈਂਟ ਦੇ ਵਿੱਚ ਉਹਦਾ ਲਿੰਕ ਪਾ ਦਾਂਗੇ, ਤੁਸੀਂ ਉਹ ਲਿੰਕ ਨੂੰ ਓਪਨ ਕਰਕੇ ਚੈਨਲ ਨੂੰ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਉਹ 'ਤੇ ਵੀ ਤੁਸੀਂ ਆਪਣੀਆਂ ਡੇਲੀ ਪਰਿਵਾਰਕ ਵੀਡੀਓ ਹੁੰਦੀਆਂ ਨੇ, ਤੁਸੀਂ ਚੈੱਕ ਕਰਿਆ ਕਰੋ ਹਨਾ, ਦੇਖਿਆ ਕਰੋ। ਜਿਸ ਤਰ੍ਹਾਂ ਤੁਸੀਂ ਮੇਰੇ ਇਹ ਚੈਨਲ ਨੂੰ ਸਪੋਰਟ ਕੀਤੀ ਹੈਗੀ, ਤੁਸੀਂ ਮੇਰੇ ਉਹ ਚੈਨਲ ਨੂੰ ਵੀ ਸਪੋਰਟ ਕਰੋ। ਤੁਹਾਡਾ ਤਹਿ ਦਿਲੋਂ ਧੰਨਵਾਦ ਹਨਾ, ਤੁਸੀਂ ਮੈਨੂੰ ਇੰਨੀ ਸਪੋਰਟ ਕੀਤੀ ਆ, ਉਸ ਚੈਨਲ ਨੂੰ ਵੀ ਮੇਰੇ ਨੂੰ ਜ਼ਰੂਰ ਇੰਨੀ ਹੀ ਸਪੋਰਟ ਦਿਓ, ਇੰਨਾ ਹੀ ਪਿਆਰ ਦਿਓ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।